ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਪਣੇ ਕੋਲ ਇੱਕ ਨਵਾਂ ਪ੍ਰੋਡਕਟ ਆਇਆ ਹੈਗਾ Speedy paint ਦਾ, ਤੇ ਇਹ ਫਾਰਮਾਂ ਲਈ, ਮੋਸਟਲੀ ਇਹ ਫਾਰਮਾਂ ਲਈ ਵਰਤੀ ਜਾਂਦੀ ਆ ਤੇ ਇਹ ਮੱਖੀਆਂ ਲਈ ਆ। ਠੀਕ ਹੈ ਜੀ। ਇਹਨੂੰ ਚਾਹੇ ਅੰਦਰ ਫਾਰਮ 'ਚ, ਚਾਹੇ ਬਾਹਰ, ਚਾਹੇ ਖੇਤਾਂ 'ਚ, ਜਿੱਥੇ ਮਰਜ਼ੀ ਆ। ਜੇ ਤੁਹਾਡੇ ਮੱਖੀਆਂ ਨੇ, ਮੱਛਰ ਆ, ਵੀ ਇਹਨੂੰ ਖੂੰਜਿਆਂ 'ਚ, ਪਲੇਟਾਂ 'ਚ ਪਾ ਕੇ ਰੱਖ ਦਿਓ। ਮਤਲਬ ਜਿਹੜੀਆਂ ਟਰੇਆਂ ਜਿਹੀਆਂ ਹੁੰਦੀਆਂ ਨੇ, ਵੀ ਉਹਨਾਂ 'ਚ ਪਾ ਕੇ ਰੱਖ ਦਿਓ, ਆਪਣੇ ਆਪ ਇਹ ਪਾਣੀ ਜਿਹਾ ਆਪਣੇ ਆਪ ਹੀ ਮੱਖੀਆਂ ਨੂੰ ਖਿੱਚ ਲੈਂਦਾ। ਇਹਨਾਂ ਦੀ ਸਮੈਲ ਹੀ ਇਹੋ ਜਿਹੀ ਹੈ। ਠੀਕ ਹੈ ਜੀ। ਅਗਰ ਕਿਸੇ ਨੇ ਆਰਡਰ ਕਰਨੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈਗਾ। ਅਸੀਂ ਉੱਪਰ ਨੰਬਰ ਦਵਾਂਗੇ, ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰਿਓ। ਇਹਦੇ ਤੇ ਰੇਟ ਤਾਂ 3500 ਲਿਖਿਆ ਹੋਇਆ, ਵੀ ਆਪਾਂ ਤੁਹਾਨੂੰ 2500 ਦੀ ਦਵਾ ਦਾਂਗੇ ਇਹ। ਠੀਕ ਹੈ ਜੀ। ਅਗਰ ਕਿਸੇ ਨੇ ਮੱਖੀਆਂ ਲਈ ਆਰਡਰ ਕਰਨੀ ਹੋਵੇ ਜਾਂ ਮੱਛਰ ਹੋਵੇ ਘਰੇ, ਠੀਕ ਆ, ਇਹ ਸਾਰਾ ਕੁਝ ਚੱਕ ਦਿੰਦੀ ਆ। ਠੀਕ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ।